ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਸਿੱਖ ਫੈਮਿਲੀ ਕਲੱਬ ਵੱਲੋਂ ਇਸ ਕਹਾਣੀ ਰਾਹੀਂ ਮਨੁੱਖਤਾ ਨੂੰ ਗੁਰਮਤਿ ਦੇ ਸੁਨਹਿਰੀ ਸਿਧਾਂਤਾਂ ਦੀ ਜਾਣਕਾਰੀ ਸੁਖੈਨ ਅਤੇ ਨਾਟਕੀ ਢੰਗ ਨਾਲ ਦੇਣ ਦਾ ਨਿਮਾਣਾ ਯਤਨ ਕੀਤਾ ਗਿਆ ਹੈ। ਇਸ ਤੋਂ ਸੇਧ ਲੈ ਕੇ ਅਸੀਂ ਕਰਮ ਕਾਂਡਾਂ ਅਤੇ ਬਿਪਰਵਾਦੀ ਸੋਚ ਤੋਂ ਕਿਨਾਰਾ ਕਰਕੇ ਗੁਰਮਤਿ ਦੇ ਧਾਰਨੀ ਬਣਨਾ ਹੈ। ਇਸ ਕਹਾਣੀ ਦਾ ਮਨੋਰਥ ਕਿਸੇ ਵੀ ਮਨੁੱਖ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਉਣਾ ਨਹੀਂ, ਬਲਕਿ ਸਮਾਜ ਵਿੱਚ ਬਰਾਬਰਤਾ ਦਾ ਸੰਦੇਸ਼ ਦੇਣਾ ਹੈ। ਸੋ ਆਓ, ਗੁਰਬਾਣੀ ਦੀਆਂ ਸਿੱਖਿਆਵਾਂ ਅਨੁਸਾਰ ਆਪਣਾ ਜੀਵਨ ਢਾਲੀਏ ਅਤੇ ਆਪਣੇ ਆਲੇ ਦੁਆਲੇ ਵੀ ਇਸ ਦੀ ਖੁਸ਼ਬੂ ਫੈਲਾ ਕੇ ਆਪਣਾ ਬਣਦਾ ਯੋਗਦਾਨ ਪਾਈਏ।
ਰਾਖਾ ਏਕ ਹਮਾਰਾ ਸੁਆਮੀ।
ਵੇਖੋ ਮੰਮਾ, ਮੈਂ ਤਾਂ ਤਿਆਰ ਵੀ ਹੋ ਗਈ। ਵੀਰਾ ਨਹੀਂ ਉੱਠਿਆ ਹਜੇ ਤੱਕ।
ਬੇਟੇ, ਉੱਠ ਜਾਏਗਾ, ਐਨੀ ਕਿਹੜਾ ਜਲਦੀ ਹੈਗੀ ਏ, ਛੁੱਟੀ ਦਾ ਦਿਨ ਹੈਗਾ।
ਵਾਓ ਮੰਮਾ, ਕੀ ਬਣਾ ਰਹੇ ਹੋ?
ਬੱਚੇ, ਲੱਡੂ ਬਣਾਂਦੀ ਪਈ ਆਂ, ਰੱਖੜੀ ਏ ਨਾ। ਵੀਰਾ ਉੱਠੇਗਾ ਨਾ, ਉਹਨੂੰ ਰੱਖੜੀ ਬੰਨ੍ਹ ਕੇ ਆਪ ਵੀ ਖਾਣਾ ਤੇ ਉਹਨੂੰ ਵੀ ਖਵਾਣਾ, ਠੀਕ ਹੈ ਨਾ?
ਫਿਰ ਤਾਂ ਜਲਦੀ ਵੀਰੇ ਨੂੰ ਉਠਾਓ, ਰੱਖੜੀ ਬੰਨ੍ਹ ਕੇ ਆਪਾਂ ਸਾਰੇ ਲੱਡੂ ਖਾਵਾਂਗੇ।
ਹਾਂ, ਐਦਾਂ ਕਰ, ਤੂੰ ਆਪ ਹੀ ਜਾ ਕੇ ਵੀਰੇ ਨੂੰ ਉਠਾ ਲੈ, ਉਹਨੂੰ ਕਹਿ ਜਲਦੀ ਜਲਦੀ ਉੱਠ, ਉਹਨੂੰ ਭਾਵੇਂ ਯਾਦ ਹੀ ਨਾ ਹੋਵੇ ਵੀ ਅੱਜ ਰੱਖੜੀ ਹੈਗੀ ਏ।
ਠੀਕ ਹੈ, ਮੈਂ ਹੁਣੇ ਵੀਰੇ ਨੂੰ ਉਠਾਉਂਦੀ ਹਾਂ।
ਹਾਂ, ਠੀਕ ਹੈ, ਠੀਕ ਹੈ। ਅੱਜ ਦਿਨ ਸ਼ਗਨਾਂ ਦਾ ਆਇਆ, ਅੱਜ ਦਿਨ ਸ਼ਗਨਾਂ ਦਾ ਆਇਆ, ਅੱਜ ਦਿਨ। ਓਹੋ, ਹਾਲੇ ਨਹੀਂ।
ਪਰ ਮੰਮਾ।
ਓਹੋ, ਹੈਂ? ਤੈਨੂੰ ਮਨਾ ਕਰੀ ਜਾਨੀ ਆਂ, ਤੂੰ ਫੇਰ ਚੁੱਕ ਲਿਆ ਲੱਡੂ।
ਪਰ ਮੰਮਾ, ਇਹ ਖਾਣ ਵਾਸਤੇ ਤਾਂ ਬਣੇ ਨੇ।
ਜੀ ਸਦਕੇ ਖਾਓ, ਪਰ ਪਹਿਲੇ ਵੀਰੇ ਨੂੰ ਤੇ ਰੱਖੜੀ ਤੇ ਬੰਨ੍ਹ ਲਓ, ਉਸ ਦੇ ਬਾਅਦ। ਤੈਨੂੰ ਪਤਾ ਨਹੀਂ ਸੁੱਚੇ ਮੂੰਹ ਰੱਖੜੀ ਬੰਨ੍ਹੀ ਦੀ ਹੁੰਦੀ ਏ?
ਪਰ ਮੈਂ ਨਹੀਂ ਬੰਨ੍ਹਨੀ ਰੱਖੜੀ ਰੁਖੜੀ।
ਹੈਂ? ਕਹਿੰਦੀ ਮੈਂ ਰੱਖੜੀ ਨਹੀਂ ਬੰਨ੍ਹਨੀ। ਸੁੱਖ ਨਾਲ ਰੱਬ ਨੇ ਵੀਰ ਦਿੱਤਾ ਏ ਤੇ ਕਹਿੰਦੀ ਪਈ ਏ ਮੈਂ ਰੱਖੜੀ ਨਹੀਂ ਬੰਨ੍ਹਨੀ। ਇਹ ਕੋਈ ਚੰਗੀ ਗੱਲ ਹੁੰਦੀ ਏ?
ਇਹਦੇ ਵਿੱਚ ਚੰਗੀ ਮਾੜੀ ਗੱਲ ਕਿਹੜੀ ਹੈ?
ਨਾ ਮਾੜੀ ਗੱਲ ਨਹੀਂ ਤੇ ਹੋਰ ਕੀ ਏ? ਜਿਨ੍ਹਾਂ ਦੇ ਵੀਰ ਨਹੀਂ ਨਾ ਹੁੰਦੇ, ਉਹਨਾਂ ਨੂੰ ਜਾ ਕੇ ਪੁੱਛ, ਕਿਵੇਂ ਤਰਸਦੀਆਂ ਨੇ ਵਿਚਾਰੀਆਂ ਰੱਖੜੀ ਬੰਨ੍ਹਣ ਵਾਸਤੇ। ਨਾ ਤੇਰੇ ਤੇ ਇਹ ਰੱਖੜੀ ਨਾ ਬੰਨ੍ਹਣ ਦਾ ਭੂਤ ਸਵਾਰ ਕਿੱਥੋਂ ਹੋ ਗਿਆ? ਅੱਗੇ ਤੇ ਹਰ ਸਾਲ ਬੜੇ ਚਾਵਾਂ ਨਾਲ ਬੰਨ੍ਹਦੀ ਸੀ ਰੱਖੜੀ।
ਪਰ ਮੰਮਾ, ਜਦੋਂ ਤੋਂ ਮੈਂ ਗੁਰਮਤਿ ਦੀ ਕਲਾਸਾਂ ਲਗਾਉਣੀਆਂ ਸ਼ੁਰੂ ਕੀਤੀਆਂ ਨੇ, ਮੈਨੂੰ ਸਮਝ ਪੈ ਗਈ ਹੈ ਕਿ ਕਿਹੜੇ ਤਿਉਹਾਰ ਸਿੱਖਾਂ ਦੇ ਹਨ ਤੇ ਕਿਹੜੇ ਅਨਮਤੀ।
ਅਤੇ ਰੱਖੜੀ ਕੋਈ ਸਿੱਖਾਂ ਦਾ ਤਿਉਹਾਰ ਨਹੀਂ ਹੈ, ਇਹ ਤਾਂ ਇਸਤਰੀ ਦੀ ਗੁਲਾਮੀ ਦਾ ਪ੍ਰਤੀਕ ਹੈ।
ਗੁਲਾਮੀ ਦਾ ਪ੍ਰਤੀਕ? ਆ ਗਈ ਤੂੰ ਵੱਡੀ ਆਜ਼ਾਦੀ ਦੀ ਮੂਰਤ। ਗੁਲਾਮੀ ਦਾ ਪ੍ਰਤੀਕ। ਇੱਕ ਤੇ ਇਹਨਾਂ ਮਸ਼ੀਨਰੀ ਕਲਾਸਾਂ ਵਾਲਿਆਂ ਨੇ ਨਾ ਸਾਡੀ
ਮਸ਼ੀਨਰੀ ਨਹੀਂ ਮੰਮਾ, ਮਿਸ਼ਨਰੀ।
ਓਹੋ, ਇੱਕੋ ਹੀ ਗੱਲ ਹੁੰਦੀ ਏ, ਜੋ ਵੀ ਏ। ਇਹ ਮਿਸ਼ਨਰੀ ਕਲਾਸਾਂ ਵਾਲੇ ਕਦੀ ਤਾਂ ਕਹਿੰਦੇ ਨੇ ਹੋਲੀ ਸਾਡਾ ਤਿਉਹਾਰ ਨਹੀਂ, ਕਦੀ ਦੀਵਾਲੀ ਸਾਡਾ ਤਿਉਹਾਰ ਨਹੀਂ, ਨਾ ਹੁਣ ਇਹ ਰੱਖੜੀ ਦੇ ਪਿੱਛੇ ਪੈ ਗਏ ਨੇ। ਭਲਾ ਇਹਨਾਂ ਨੂੰ ਕੋਈ ਜਾ ਕੇ ਪੁੱਛੇ, ਗੁਰੂ ਨਾਨਕ ਦੇਵ ਜੀ ਨੇ ਨਹੀਂ ਬੇਬੇ ਨਾਨਕੀ ਕੋਲੋਂ ਰੱਖੜੀ ਬੰਨ੍ਹਵਾਈ ਸੀ?
ਪਰ ਇਹ ਗੱਲ ਤਾਂ ਝੂਠੀ ਹੈ ਮੰਮਾ।
ਲੈ ਝੂਠੀ ਏ? ਲੈ, ਇਹ ਫੋਟੋ ਵੇਖ ਲੈ। ਇਹ ਦੇਖ, ਬੇਬੇ ਨਾਨਕੀ ਕਿੰਨੇ ਹੀ ਪਿਆਰ ਨਾਲ ਬਾਬੇ ਨਾਨਕ ਨੂੰ ਰੱਖੜੀ ਬੰਨ੍ਹਦੀ ਪਈ ਏ ਤੇ ਤੂੰ ਕਹਿਨੀ ਏ ਝੂਠੀ ਏ।
ਇਹ ਫੋਟੋ ਤਾਂ ਮਨਘੜਤ ਹੈ, ਕਾਲਪਨਿਕ ਹੈ।
ਤੂੰ ਆ ਗਈ ਵੱਡੀ ਸੱਚੀ, ਬਾਕੀ ਤੇ ਸਾਰੇ ਹੀ ਝੂਠੇ ਨੇ।
ਦੇਖੋ ਮੰਮਾ, ਮੈਂ ਥਾਲ ਤਿਆਰ ਵੀ ਕਰ ਲਿਆ।
ਹਾਂ ਹਾਂ, ਇਹ ਵੇ ਮੇਰੀ ਸਿਆਣੀ ਧੀ, ਇਹਦੀ ਅਕਲ ਨੂੰ ਤੇ ਗੋਲੀ ਵੱਜ ਗਈ ਏ। ਲੈ ਪੁੱਤਰ, ਇਹਦੇ ਵਿੱਚ ਲੱਡੂ ਪਾ ਤੇ ਆਪਾਂ ਉੱਧਰ ਚੱਲਦੇ ਆਂ ਤੇ ਵੀਰੇ ਨੂੰ ਵੀ ਆਵਾਜ਼ ਮਾਰਦੇ ਆਂ, ਠੀਕ ਏ ਨਾ?
ਹਾਂਜੀ।
ਚਲੋ ਜੀ, ਚੱਲ ਆ ਜਾ, ਉੱਧਰ ਚੱਲੀਏ ਆਪਾਂ। ਹਰਨੂਰ, ਆ ਜਾ ਬੇਟੇ, ਰੱਖੜੀ ਬੰਨ੍ਹਵਾਓ।
ਅੱਧੀ ਕਿੱਕ ਤੇ ਸਟਾਰਟ, ਟਾਟ ਮੇਰਾ ਯਾਮਾਹਾ।
ਹਾਏ ਮੇਰਾ ਸੋਹਣਾ ਤੇ ਹੈ ਈ ਏ ਮੇਰਾ ਲਾਡਲਾ।
ਆ ਗਿਆ ਤੁਹਾਡਾ ਲਾਡਲਾ।
ਲੈ, ਬੰਨ੍ਹਾ ਬੇਟੇ ਰੱਖੜੀ, ਨਾਲੇ ਦੇ ਦੀਦੀਆਂ ਨੂੰ ਸ਼ਗਨ।
ਦੀਦੀ, ਬੰਨ੍ਹ ਦਿਓ ਰੱਖੜੀ।
ਮੈਂ ਨਹੀਂ ਬੰਨ੍ਹਦੀ ਰੱਖੜੀ।
ਬੰਨ੍ਹ ਲਓ, ਤੁਹਾਡਾ ਹੀ ਫਾਇਦਾ ਹੈ, 500 ਦਾ ਫਾਇਦਾ ਹੋ ਜਾਏਗਾ।
ਮੈਂ ਆਪਣੀ rakhi ਆਪ ਕਰ ਸਕਦੀ ਹਾਂ।
ਅੱਛਾ, ਚੱਲ ਤੂੰ ਫਿਰ ਉੱਧਰ ਹੋ ਤੇ ਉਹਨੂੰ ਇੱਧਰ ਆਣ ਦੇ ਤੇ ਰੱਖੜੀ ਬੰਨ੍ਹਣ ਦੇ ਵੀਰ ਨੂੰ। ਆਈ ਵੱਡੀ, ਰੱਖੜੀ ਨਹੀਂ ਬੰਨ੍ਹਣੀ। ਤਿਉਹਾਰ ਦਾ ਦਿਨ ਏ ਤੇ ਕਲੇਸ਼ ਪਾ ਕੇ ਬਹਿ ਗਈ ਏ। ਤੂੰ ਬੰਨ੍ਹ ਸਿਮਰ ਬੇਟੇ ਰੱਖੜੀ। ਵੀਰ ਦਾ ਮੂੰਹ ਮਿੱਠਾ ਕਰਾ ਤੇ ਫੇਰ ਆਪ ਖਾਈਂ। ਐ ਲੈ, ਸ਼ਗਨ ਦੇ ਦੀਦੀ ਨੂੰ।
ਐ ਲੋ।
Thank you.
ਹਾਏ ਹਾਏ, ਐਸ ਵੇਲੇ ਕੌਣ ਆ ਗਿਆ ਹੁਣ ਭਲਾ? ਜਾ ਬੇਟੇ, ਦੇਖ ਕੇ ਆ ਕੌਣ ਆਇਆ ਵੇ।
ਦੇਖ ਕੇ ਆਇਆ ਮੰਮਾ।
ਕੌਣ ਆ ਸਕਦਾ ਏ?
ਆ ਜਾਓ ਵੀਰ ਜੀ, ਆ ਜਾਓ।
ਪਤਾ ਨਹੀਂ।
ਕੌਣ ਆਇਆ ਏ?
ਮੰਮਾ, ਗੁਰਮਤਿ ਕਲਾਸਾਂ ਵਾਲੇ ਵੀਰ ਜੀ ਆਏ ਨੇ, ਜਿਹੜੇ ਉੱਥੇ ਕੈਂਪ ਨਹੀਂ ਲਾਂਦੇ ਹੁੰਦੇ ਸੀਗੇ।
ਅੱਛਾ ਅੱਛਾ, ਤੁਸੀਂ ਉੱਥੇ ਬਿਠਾਓ ਤੇ ਮੈਂ ਆਨੀ ਆਂ।
ਠੀਕ ਹੈ ਮੰਮਾ। ਆਓ ਵੀਰ ਜੀ, ਬੈਠੋ, ਮੈਂ ਹੁਣੇ ਮੰਮਾ ਨੂੰ ਬੁਲਾਨਾ।
ਆਓ ਬੇਟੇ, ਆਪਾਂ।
ਬੈਠੋ ਵੀਰ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਵੀਰ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀਰ ਜੀ, ਅੱਜ ਤਾਂ ਤੁਸੀਂ ਬੜੇ ਹੀ ਚੰਗੇ ਸਮੇਂ ਤੇ ਆਏ ਹੋ।
ਭੈਣ ਜੀ, ਗੁਰਬਾਣੀ ਅਨੁਸਾਰ ਹਰ ਦਿਨ ਹਰ ਸਮਾਂ ਹੀ ਚੰਗਾ ਹੈ। ਗੁਰੂ ਜੀ ਦਾ ਫਰਮਾਨ ਹੈ, ਸੋਈ ਦਿਨਸ ਸੁਹਾਵੜਾ, ਜਿਤ ਪ੍ਰਭ ਆਵੈ ਚਿੱਤ।
ਓਹੋ ਵੀਰ ਜੀ, ਤੁਸੀਂ ਤੇ ਆਂਦਿਆਂ ਸਾਰ ਹੀ ਸ਼ੁਰੂ ਹੋ ਗਏ ਹੋ। ਪਾਣੀ ਧਾਣੀ ਤਾਂ ਪੀ ਲਓ। ਸਿਮਰ ਬੇਟੇ, ਪਾਣੀ ਲੈ ਆਣਾ, ਨਾਲ ਲੱਡੂ ਵੀ ਲੈ ਆਣਾ। ਹੋਰ ਵੀਰ ਜੀ, ਘਰ ਪਰਿਵਾਰ ਸਭ ਠੀਕ ਠਾਕ ਹੈ ਨਾ?
ਬਹੁਤ ਵਧੀਆ ਜੀ, ਚੜ੍ਹਦੀ ਕਲਾ।
ਐ ਲੋ
ਵੀਰ ਜੀ, ਪਾਣੀ ਲਓ ਜੀ। ਬੈਠ ਜਾ ਸਿਮਰ ਬੇਟੇ, ਰੱਖ ਦੋ। ਹੋਰ ਕਲਾਸਾਂ ਸਭ ਤੁਹਾਡੀਆਂ ਠੀਕ ਚੱਲਦੀਆਂ ਪਈਆਂ ਨੇ?
ਬਹੁਤ ਵਧੀਆ ਜੀ, ਕਿਰਪਾ ਹੈ ਗੁਰੂ ਸਾਹਿਬ ਦੀ। ਬਹੁਤ ਸਾਰੇ ਬੱਚੇ ਕਲਾਸਾਂ ਵਿੱਚ ਪਹੁੰਚ ਕੇ ਗੁਰਮਤਿ ਗਿਆਨ ਹਾਸਲ ਕਰ ਰਹੇ ਨੇ।
ਕੀ ਸਿਖਾਉਂਦੇ ਹੋ ਤੁਸੀਂ ਅੱਜ ਕੱਲ੍ਹ ਕਲਾਸਾਂ ਦੇ ਵਿੱਚ?
ਜੋ ਵੀ ਭੈਣ ਜੀ ਸਾਨੂੰ ਗੁਰਬਾਣੀ ਤੋਂ ਅੱਜ ਤੱਕ ਸਿੱਖਣ ਨੂੰ ਮਿਲਿਆ, ਉਹ ਅਸੀਂ ਬੱਚਿਆਂ ਨੂੰ ਸਿਖਾਈਦਾ। ਤੁਸੀਂ ਦੱਸੋ, ਇਹਦੇ ਵਿੱਚ ਗਲਤ ਕੀ ਹੈ?
ਵੀਰ ਜੀ, ਤੁਸੀਂ ਬੜਾ ਹੀ ਚੰਗਾ ਕੰਮ ਕਰਦੇ ਪਏ ਹੋ। ਜੋ ਵੀ ਕਰਦੇ ਪਏ ਹੋ, ਮੁਬਾਰਕ ਏ। ਪਰ ਮੈਨੂੰ ਨਹੀਂ ਸਮਝ ਆਈ, ਤੁਸੀਂ ਸਾਡੀ ਕੁੜੀ ਨੂੰ ਕੀ ਸਿਖਾ ਛੱਡਿਆ ਵੇ?
ਕੀ ਗੱਲ ਹੋ ਗਈ ਭੈਣ ਜੀ? ਮੈਂ ਇਹਨਾਂ ਨੂੰ ਕੀ ਐਸਾ ਸਿਖਾਇਆ?
ਨਾ ਵੀਰ ਜੀ, ਤੁਸੀਂ ਦੱਸੋ, ਅੱਜ ਸ਼ੁਭ ਦਿਹਾੜਾ ਹੈ, ਰੱਖੜੀ ਦਾ ਪਵਿੱਤਰ ਤਿਉਹਾਰ ਏ। ਇਹ ਰੱਬ ਨੇ ਸੁੱਖਾਂ ਦੇ ਨਾਲ ਮੈਨੂੰ ਇੱਕ ਪੁੱਤਰ ਦਿੱਤਾ ਹੈ, ਇਹਨਾਂ ਨੂੰ ਵੀਰ ਦਿੱਤਾ ਹੈ, ਤੇ ਅੱਜ ਇਹ ਰੌਲਾ ਪਾ ਕੇ ਬਹਿ ਗਈ ਏ ਵੀ ਮੈਂ ਰੱਖੜੀ ਨਹੀਂ ਬੰਨ੍ਹਣੀ।
ਭੈਣ ਜੀ, ਠੀਕ ਹੀ ਤਾਂ ਕਹਿੰਦੀ ਹੈ। ਰੱਖੜੀ ਕੋਈ ਸਾਡਾ ਸਿੱਖਾਂ ਦਾ ਤਿਉਹਾਰ ਥੋੜ੍ਹਾ।
ਹੈਂ? ਹੁਣ ਤੁਸੀਂ ਵੀ ਇਹਦੇ ਨਾਲ ਰਲ ਗਏ ਹੋ? ਇਹ ਸਾਰੀ ਦੁਨੀਆ ਰੱਖੜੀ ਬੰਨ੍ਹਦੀ ਏ, ਉਹ ਸਾਰੇ ਕਮਲੇ ਨੇ ਭਲਾ?
ਹਾਂਜੀ ਭੈਣ ਜੀ, ਗੁਰਬਾਣੀ ਨੂੰ ਪੜ੍ਹਨ ਤੇ ਸਮਝਣ ਤੇ ਪਤਾ ਲੱਗਦਾ ਹੈ ਕਿ ਗੁਰੂ ਦੇ ਗਿਆਨ ਤੋਂ ਬਿਨਾਂ ਸਾਰਾ ਜੱਗ ਹੀ ਕਮਲਿਆਂ ਦਾ ਹੈ। ਬਿਨ ਨਾਵੈ ਜੱਗ ਕਮਲਾ ਫਿਰੈ, ਗੁਰਮੁਖ ਨਦਰੀ ਆਇਆ। ਇਹ ਤਾਂ ਬ੍ਰਾਹਮਣ ਵੱਲੋਂ ਬਣਾਇਆ ਗਿਆ ਜਾਲ ਹੈ, ਜਿਸ ਦੇ ਵਿੱਚ ਦੇਖਾ ਦੇਖੀ ਹੀ ਸਾਰੇ ਫਸਦੇ ਜਾ ਰਹੇ ਹਨ।
ਲੈ, ਇਹ ਵੀ ਕੋਈ ਗੱਲ ਹੋਈ ਭਲਾ? ਇਹ ਬ੍ਰਾਹਮਣ ਦਾ ਬੁਣਿਆ ਜਾਲ ਕਿੱਥੋਂ ਆਇਆ? ਕੀ ਸ੍ਰੀ ਗੁਰੂ ਨਾਨਕ ਦੇਵ ਜੀ ਵੀ ਇਸ ਜਾਲ ਵਿੱਚ ਫਸ ਗਏ ਸਨ?
ਨਹੀਂ ਭੈਣ ਜੀ, ਗੁਰੂ ਨਾਨਕ ਸਾਹਿਬ ਇਸ ਵਿੱਚ ਨਹੀਂ ਸੀ ਫਸੇ। ਉਹ ਤਾਂ ਅਸੀਂ ਆਪਣੀਆਂ ਕਮਜ਼ੋਰੀਆਂ ਨੂੰ ਛੁਪਾਉਣ ਵਾਸਤੇ, ਉਹਨਾਂ ਤੇ ਪਰਦਾ ਪਾਉਣ ਦੇ ਵਾਸਤੇ ਆਪਣੇ ਗੁਰੂਆਂ ਨੂੰ ਵੀ ਉਹਦੇ ਵਿੱਚ ਬਦੋ ਬਦੀ ਸ਼ਾਮਲ ਕਰ ਰਹੇ ਹਾਂ। ਜੇ ਟੋਪੀ ਦੀ ਗੱਲ ਆਉਂਦੀ ਹੈ ਤਾਂ ਗੁਰੂ ਨਾਨਕ ਸਾਹਿਬ ਦੇ ਅਸੀਂ ਸਿਰ ਲਈ ਟੋਪੀ ਪਵਾ ਦਿੰਦੇ ਹਾਂ। ਜੇ ਰੱਖੜੀ ਦੀ ਗੱਲ ਆਉਂਦੀ ਹੈ ਤਾਂ ਬੇਬੇ ਨਾਨਕੀ ਤੋਂ ਗੁਰੂ ਨਾਨਕ ਸਾਹਿਬ ਦੇ ਹੱਥ ਤੇ ਰੱਖੜੀ ਬੰਨ੍ਹਵਾ ਦਿੰਦੇ ਹਾਂ। ਜੇ ਆਲਸ ਤੇ ਦਲਿੱਦਰ ਦੀ ਗੱਲ ਚੱਲਦੀ ਹੈ, ਅਸੀਂ ਬਾਬੇ ਨਾਨਕ ਨੂੰ ਖੇਤਾਂ ਦੇ ਵਿੱਚ ਮੱਝਾਂ ਚਾਰਦਾ ਛੱਡ ਕੇ ਉਸ ਨੂੰ ਸੁਆ ਵੀ ਦਿੰਦੇ ਹਾਂ। ਤੇ ਇਸ ਤਰ੍ਹਾਂ ਦੀਆਂ ਹੋਰ ਬੜੀਆਂ ਹੀ ਮਨ ਘੜਤ ਸਾਖੀਆਂ, ਮਨੋਕਲਪਿਤ ਕਹਾਣੀਆਂ ਗੁਰੂ ਸਾਹਿਬਾਨਾਂ ਦੇ ਜੀਵਨ ਨਾਲ ਜੋੜ ਕੇ ਉਹਨਾਂ ਦੀ ਮਹਾਨਤਾ ਤੇ ਪ੍ਰਸ਼ਨ ਚਿੰਨ੍ਹ ਲਗਾ ਦਿੱਤਾ ਗਿਆ।
ਤੁਸੀਂ ਸੋਚੋ, ਤੁਸੀਂ ਸਮਝੋ, ਕੀ ਗੁਰੂ ਨਾਨਕ ਸਾਹਿਬ ਜੀ ਦੀ ਹੀ ਭੈਣ ਸੀ? ਕੀ ਦੂਜੇ ਗੁਰੂ, ਤੀਜੇ ਗੁਰੂ, ਚੌਥੇ ਗੁਰੂ, 10 ਗੁਰੂ ਜਾਂ ਮਹਾਨ ਸ਼ਹੀਦ, ਮਹਾਨ ਯੋਧੇ, ਕੀ ਉਹਨਾਂ ਦੀ ਕੋਈ ਭੈਣ ਨਹੀਂ ਸੀ?
ਪਰ ਵੀਰ ਜੀ, ਤੁਸੀਂ ਤੇ ਸਾਰੀਆਂ ਸਾਖੀਆਂ ਹੀ ਝੂਠੀਆਂ ਸਾਬਤ ਕਰ ਛੱਡੀਆਂ ਨੇ।
ਨਹੀਂ ਭੈਣ ਜੀ, ਨਹੀਂ, ਸਾਰੀਆਂ ਸਾਖੀਆਂ ਨਹੀਂ, ਸਗੋਂ ਉਹ ਸਾਖੀਆਂ ਨੂੰ ਅਸੀਂ ਰੱਦ ਕਰਦੇ ਹਾਂ ਜਿਸ ਨੂੰ ਗੁਰਬਾਣੀ ਰੱਦ ਕਰਦੀ ਹੈ, ਜਿਹੜੀਆਂ ਸਾਖੀਆਂ ਗੁਰਬਾਣੀ ਦੀ ਕਸਵੱਟੀ ਤੇ ਖਰੀਆਂ ਨਹੀਂ ਉਤਰਦੀਆਂ।
ਵੀਰ ਜੀ, ਉਹ ਤੇ ਤੁਹਾਡੀਆਂ ਸਾਰੀਆਂ ਗੱਲਾਂ ਠੀਕ ਨੇ, ਪਰ ਤੁਸੀਂ ਮੈਨੂੰ ਦੱਸੋ, ਅੱਜ ਦੇ ਪਵਿੱਤਰ ਦਿਹਾੜੇ ਤਾਂ ਸਾਰੀ ਸੰਗਤ ਆ ਕੇ ਉਹਨਾਂ ਦੇ ਪੀੜ੍ਹੇ ਨੂੰ, ਚੌਰ ਸਾਹਿਬ ਨੂੰ, ਨਿਸ਼ਾਨ ਸਾਹਿਬ ਨੂੰ, ਸਾਰਿਆਂ ਪਾਸੇ ਰੱਖੜੀਆਂ ਬੰਨ੍ਹਦੀ ਏ, ਸਾਰੇ ਹੀ ਅਣਜਾਣ ਹੋ ਗਏ ਨੇ।
ਹਾਂਜੀ ਭੈਣ ਜੀ, ਜਿਵੇਂ ਮੈਂ ਪਹਿਲਾਂ ਵੀ ਦੱਸ ਚੁੱਕਿਆ ਹਾਂ ਕਿ ਇਹੀ ਗੱਲ ਅਸੀਂ ਅਗਰ ਗੁਰੂ ਗ੍ਰੰਥ ਸਾਹਿਬ ਜੀ ਤੋਂ ਪੁੱਛਦੇ ਹਾਂ ਤਾਂ ਉਹਦੇ ਤੋਂ ਸਾਨੂੰ ਸਮਝ ਆਉਂਦੀ ਆ ਕਿ ਸੱਚਮੁੱਚ ਹੀ ਇਹ ਸਾਰੇ ਅਣਜਾਣ ਹੈ, ਇਹ ਸਭ ਭੇਡ ਚਾਲ ਹੈ। ਜਿਸ ਬਾਬਤ ਗੁਰੂ ਗ੍ਰੰਥ ਸਾਹਿਬ ਜੀ ਦਾ ਵੀ ਫਰਮਾਨ ਹੈ, ਦੇਖਾ ਦੇਖੀ ਸਭ ਕਰੈ, ਮਨਮੁਖ ਬੂਝ ਨਾ ਪਾਏ। ਨਾਲੇ ਅਕਸਰ ਹੀ ਅਸੀਂ ਦੇਖਦੇ ਹਾਂ ਅੱਜ ਕੱਲ੍ਹ ਦੇ ਲੋਕੀ ਨੇ ਜਿਹੜੇ ਉਹ ਗੁਰਬਾਣੀ ਨੂੰ ਸਮਝਣ ਤੇ ਵਿਚਾਰਨ ਦੇ ਨਾਲੋਂ ਪੜ੍ਹਨ ਸੁਣਨ ਦੇ ਵਿੱਚ ਹੀ ਜ਼ਿਆਦਾ ਵਿਸ਼ਵਾਸ ਕਰਦੇ ਨੇ।
ਪਰ ਵੀਰ ਜੀ, ਇਹ ਤਾਂ ਭੈਣ ਭਰਾ ਦੇ ਪਿਆਰ ਦਾ ਪਵਿੱਤਰ ਰਿਸ਼ਤਾ ਹੈ, ਜਿਸ ਰਾਹੀਂ ਭੈਣ ਆਪਣੇ ਭਰਾ ਤੋਂ ਸੁਰੱਖਿਆ ਦੀ ਉਮੀਦ ਰੱਖਦੀ ਹੈ।
ਪਰ ਬੀਬਾ, ਕੀ ਸਾਡੀਆਂ ਬੱਚੀਆਂ ਹੁਣ ਇੰਨੀਆਂ ਕਮਜ਼ੋਰ ਹੋ ਚੁੱਕੀਆਂ ਨੇ ਕਿ ਉਹ ਆਪਣੀ ਰੱਖਿਆ ਵੀ ਆਪ ਨਹੀਂ ਕਰ ਸਕਦੀਆਂ? ਭੁੱਲ ਗਈਆਂ ਨੇ ਮਾਈ ਭਾਗ ਕੌਰ, ਭੁੱਲ ਗਈਆਂ ਨੇ ਬੀਬੀ ਵੀਰੋ ਦੇ ਇਤਿਹਾਸ ਨੂੰ, ਜਿਨ੍ਹਾਂ ਨੇ ਜੰਗ ਦੇ ਮੈਦਾਨ ਵਿੱਚ ਅਨੇਕਾਂ ਮੁਗਲ ਫੌਜਾਂ ਨੂੰ ਮੌਤ ਦੇ ਘਾਟ ਉਤਾਰਿਆ ਤੇ ਹੱਸਦੇ ਹੱਸਦੇ ਸ਼ਹੀਦੀਆਂ ਪ੍ਰਾਪਤ ਕਰ ਗਈਆਂ। ਤੇ ਹੁਣ ਤੁਸੀਂ ਆਪਣੀ ਰੱਖਿਆ ਵੀ ਆਪ ਨਹੀਂ ਕਰ ਸਕਦੀਆਂ।
ਉਂਝ ਤਾਂ ਨਾਰੀ ਖੁਦ ਨੂੰ ਮਾਈ ਭਾਗੋ ਮੰਨਦੀ ਏ, ਫਿਰ ਕਿਉਂ ਆਪਣੀ ਰੱਖਿਆ ਲਈ ਉਹ ਰੱਖੜੀ ਬੰਨ੍ਹਦੀ ਏ? ਕੀ ਸਿੰਘਾਂ ਨੇ ਮਜ਼ਲੂਮਾਂ ਤੋਂ ਰੱਖੜੀ ਬੰਨ੍ਹਵਾਈ ਸੀ, ਪਰ ਉਹਨਾਂ ਦੀ ਰਾਖੀ ਲਈ ਜਾਨ ਦੀ ਬਾਜ਼ੀ ਲਾਈ ਸੀ। ਫਿਰ ਕਿਉਂ ਨਾਰੀ ਇਹਨਾਂ ਫੋਕਟ ਕਰਮਾਂ ਨੂੰ ਮੰਨਦੀ ਏ? ਕਿਉਂ ਆਪਣੀ ਰੱਖਿਆ ਲਈ ਉਹ ਰੱਖੜੀ ਬੰਨ੍ਹਦੀ ਏ? ਕਿਉਂ ਆਪਣੀ ਰੱਖਿਆ ਲਈ ਉਹ ਰੱਖੜੀ ਬੰਨ੍ਹਦੀ ਏ?
ਬ੍ਰਾਹਮਣ ਨੇ ਤਾਂ ਸ਼ੁਰੂ ਤੋਂ ਹੀ ਔਰਤ ਤੇ ਸ਼ੂਦਰ ਨੂੰ ਪੈਰ ਦੀ ਜੁੱਤੀ ਸਮਝਿਆ। ਔਰਤ ਆਪਣੇ ਫੈਸਲੇ ਵੀ ਆਪ ਨਹੀਂ ਕਰ ਸਕਦੀ। ਤੁਲਸੀਦਾਸ ਵਰਗਾ ਕਵੀ, ਜਿਹਨੂੰ ਵਿਦਵਾਨ ਵੀ ਆਖਿਆ ਜਾਂਦਾ, ਉਹ ਤਾਂ ਇੱਥੋਂ ਤੱਕ ਕਹਿ ਜਾਂਦਾ ਔਰਤ ਨੂੰ ਨੀਚਾ ਦਿਖਾਉਣ ਵਾਸਤੇ, ਢੋਲ, ਗਵਾਰ, ਸ਼ੂਦਰ, ਪਸ਼ੂ ਨਾਰੀ, ਇਹ ਸਭ ਤਾੜਨ ਕੇ ਅਧਿਕਾਰੀ।
ਇਸ ਦਾ ਕੀ ਮਤਲਬ ਹੈ ਵੀਰ ਜੀ?
ਇਸ ਦਾ ਮੀਨਿੰਗ ਇਹ ਹੈ ਕਿ ਜਿਵੇਂ ਢੋਲ ਨੂੰ ਤੇ ਪਸ਼ੂ ਨੂੰ ਡੰਡੇ ਦੇ ਨਾਲ ਕੁੱਟਿਆ ਜਾਂਦਾ ਹੈ, ਮਾਰਿਆ ਜਾਂਦਾ ਹੈ, ਇਸੇ ਤਰ੍ਹਾਂ ਹੀ ਗਵਾਰ ਨੂੰ ਤੇ ਔਰਤ ਨੂੰ ਡੰਡੇ ਦੇ ਨਾਲ ਹੀ ਕੁੱਟਣਾ ਚਾਹੀਦਾ ਹੈ। ਕਹਿਣ ਤੋਂ ਭਾਵ ਢੋਲੀ ਨੂੰ ਢੋਲ ਤੋਂ ਕੰਮ ਲੈਣ ਵਾਸਤੇ ਅਤੇ ਪਸ਼ੂ ਤੋਂ ਕੰਮ ਲੈਣ ਵਾਸਤੇ ਡੰਡੇ ਦੀ ਜ਼ਰੂਰਤ ਪੈਂਦੀ ਹੈ। ਇਸੇ ਤਰ੍ਹਾਂ ਸ਼ੂਦਰ ਨੂੰ ਤੇ ਔਰਤ ਨੂੰ ਇਹਨਾਂ ਤੋਂ ਕੰਮ ਲੈਣ ਵਾਸਤੇ ਵੀ ਡੰਡੇ ਦੀ ਹੀ ਵਰਤੋਂ ਕਰਨੀ ਚਾਹੀਦੀ ਹੈ ਤੇ ਇਹ ਜਾਇਜ਼ ਹੈ।
ਅੱਛਾ, ਏਦਾਂ ਕਹਿੰਦਾ ਤੁਲਸੀਦਾਸ?
ਹਾਂ ਭੈਣ ਜੀ, ਬੱਚੀ ਦਾ ਤਾਂ ਘਰ ਵਿੱਚ ਪੈਦਾ ਹੋਣਾ ਵੀ ਅਸ਼ੁਭ ਮੰਨਿਆ ਜਾਂਦਾ ਹੈ। ਬਚਪਨ ਦੇ ਵਿੱਚ ਕੰਜਕਾਂ ਦੇ ਰੂਪ ਵਿੱਚ, ਫਿਰ ਰੱਖੜੀ ਦੇ ਰੂਪ ਵਿੱਚ ਤੇ ਫਿਰ ਕਰਵਾ ਚੌਥ ਦੇ ਰੂਪ ਵਿੱਚ ਇਸ ਦਾ ਸ਼ੋਸ਼ਣ ਕੀਤਾ ਜਾਂਦਾ। ਭਲਾ ਜਿਨ੍ਹਾਂ ਕੁੜੀਆਂ ਦੇ ਭਰਾ ਨਹੀਂ ਹੁੰਦੇ, ਉਹਨਾਂ ਦੀ ਰੱਖਿਆ ਨਹੀਂ ਹੋ ਸਕਦੀ? ਜੇ ਅਸੀਂ ਗੁਰਬਾਣੀ ਨੂੰ ਪੁੱਛੀਏ ਤਾਂ ਗੁਰੂ ਸਾਹਿਬ ਜੀ ਕਹਿੰਦੇ ਨੇ, ਰਾਖਾ ਏਕ ਹਮਾਰਾ ਸੁਆਮੀ, ਸਗਲ ਘਟਾ ਕਾ ਅੰਤਰਜਾਮੀ। ਸਾਡੀ ਰੱਖਿਆ ਕਰਨ ਵਾਲਾ ਤਾਂ ਉਹ ਪਰਮਾਤਮਾ ਹੈ ਜਿਨੇ ਸਾਨੂੰ ਇਹ ਸਰੀਰ ਦਿੱਤਾ ਹੈ। ਨਾਲੇ ਐਦਾਂ ਦਾ ਭਰਾ ਜਿਹੜਾ ਆਪਣੀ ਰੱਖਿਆ ਤਾਂ ਆਪ ਕਰ ਨਹੀਂ ਸਕਦਾ, ਆਪਣੀਆਂ ਭੈਣਾਂ ਦੀ ਰੱਖਿਆ ਕਿਵੇਂ ਕਰੇਗਾ?
ਪਰ ਮੰਮਾ, ਮੇਰੀ ਸਹੇਲੀ ਤਾਂ ਹਰ ਸਾਲ ਆਪਣੇ ਭਰਾ ਨੂੰ ਕੈਨੇਡਾ ਵੀ ਰੱਖੜੀ ਭੇਜਦੀ ਹੈ, ਕੀ ਅਸੀਂ ਇੱਥੇ ਰਹਿ ਕੇ ਵੀ ਰੱਖੜੀ ਨਹੀਂ ਬੰਨਾਂਗੇ?
ਹੁਣ ਬੋਲੋ ਵੀਰ ਜੀ, ਤੁਸੀਂ ਤਾਂ ਐਵੇਂ ਹੀ ਗੱਲ ਨੂੰ ਵਧਾਈ ਜਾਂਦੇ ਸੀ। ਇਸ ਗੱਲ ਦਾ ਹੈ ਜਵਾਬ ਤੁਹਾਡੇ ਕੋਲ? ਤੁਸੀਂ ਤਾਂ।
ਭੈਣ ਜੀ, ਇਤਿਹਾਸ ਗਵਾਹ ਹੈ, ਸਿੰਘਾਂ ਨੇ ਲੱਖਾਂ ਮਜਲੂਮ ਇਸਤਰੀਆਂ ਦੀ ਜਾਨ ਬਚਾਈ ਏ। ਤੁਸੀਂ ਦੱਸੋ, ਉਹਨਾਂ ਸਿੰਘਾਂ ਨੇ ਉਹਨਾਂ ਇਸਤਰੀਆਂ ਤੋਂ ਰੱਖੜੀਆਂ ਬੰਨ੍ਹਵਾਈਆਂ ਸਨ? ਨਾਲੇ ਕੈਨੇਡਾ ਬੈਠਾ ਭਰਾ ਆਪਣੀ ਭੈਣ ਦੀ ਰਖਵਾਲੀ ਇੱਥੇ ਕਿਵੇਂ ਕਰ ਸਕਦਾ?
ਪਰ ਵੀਰ ਜੀ, ਮੈਂ ਸੁਣਿਆ ਜੇ ਅੱਜ ਦੇ ਦਿਨ ਭਰਾ ਨੂੰ ਰੱਖੜੀ ਨਾ ਬੰਨ੍ਹੀ ਜਾਏ ਤਾਂ ਕੋਈ ਨੁਕਸਾਨ ਹੋ ਜਾਂਦਾ ਹੈ। ਨਾਲੇ ਅਸੀਂ ਤਾਂ ਵੈਸੇ ਹੀ ਰੱਖੜੀ ਬੰਨ੍ਹ ਦਿੰਦੇ ਹਾਂ।
ਪਰ ਬੀਬਾ, ਜੇਕਰ ਬ੍ਰਾਹਮਣ ਇਹੋ ਜਿਹੇ ਡਰਾਵੇ ਨਾ ਪਾਉਂਦਾ ਤਾਂ ਉਹ ਆਪਣੇ ਮਕਸਦ ਵਿੱਚ ਕਾਮਯਾਬ ਕਿਵੇਂ ਹੁੰਦਾ?
ਲੈ ਵੀਰ ਜੀ, ਤੁਸੀਂ ਤੇ ਬ੍ਰਾਹਮਣਾਂ ਦੇ ਮਗਰ ਹੱਥ ਧੋ ਕੇ ਹੀ ਪੈ ਗਏ ਹੋ।
ਹੱਥ ਧੋ ਕੇ ਤਾਂ ਸਗੋਂ ਬ੍ਰਾਹਮਣ ਸਾਡੇ ਪਿੱਛੇ ਪੈ ਗਿਆ। ਚੋਰ ਹਮੇਸ਼ਾ ਸ਼ਾਹੂਕਾਰ ਦੇ ਘਰ ਨੂੰ ਹੀ ਸੰਨ੍ਹ ਲਾਉਂਦਾ ਹੈ। ਸਿੱਖ ਧਰਮ ਦੀਆਂ ਖੂਬੀਆਂ ਨੂੰ ਨਾ ਬਰਦਾਸ਼ਤ ਕਰਦੇ ਹੋਏ ਸਿੱਖ ਇਤਿਹਾਸਕ ਗ੍ਰੰਥਾਂ ਵਿੱਚ, ਜਨਮ ਸਾਖੀਆਂ ਵਿੱਚ ਵੀ ਉਸਨੇ ਰੱਜ ਕੇ ਮਿਲਾਵਟ ਕੀਤੀ ਹੈ।
ਹੈਂ ਵੀਰ ਜੀ, ਸਾਡੇ ਧਾਰਮਿਕ ਗ੍ਰੰਥਾਂ ਵਿੱਚ ਮਿਲਾਵਟ? ਉਹ ਕਿਵੇਂ?
ਦੋਖੀਆਂ ਨੇ ਇਸ ਤੋਂ ਵੀ ਗੁਰੇਜ਼ ਨਹੀਂ ਕੀਤਾ।
ਲੈ, ਹੁਣ ਲੰਗਰ ਛਕਾਣਾ ਵੀ ਭਲਾ ਗਲਤ ਹੋ ਗਿਆ ਹੈ? ਤੁਹਾਡੇ ਭਾਣੇ ਤਾਂ ਸਾਧੂਆਂ ਨੂੰ ਭੁੱਖੇ ਰੱਖਣਾ ਹੀ ਪੁੰਨ ਏ।
ਗੁੱਸਾ ਕਿਉਂ ਕਰਦੇ ਹੋ ਭੈਣ ਜੀ? ਉਸ ਸਮੇਂ ਦੇ 20 ਰੁਪਏ ਅੱਜ ਕੱਲ੍ਹ ਦੇ ਲੱਖਾਂ ਰੁਪਇਆਂ ਦੇ ਬਰਾਬਰ ਸਨ। ਇੰਨੇ ਕਿੰਨੇ ਕੁ ਭੁੱਖੇ ਸਾਧੂ ਆ ਗਏ ਜਿਨ੍ਹਾਂ ਨੂੰ ਗੁਰੂ ਸਾਹਿਬ ਜੀ ਨੇ ਲੰਗਰ ਛਕਾ ਦਿੱਤਾ।
ਕੀ ਵੀਰ ਜੀ, ਗੁਰੂ ਜੀ ਨੇ ਲੰਗਰ ਨਹੀਂ ਛਕਾਇਆ ਸੀ?
ਲੰਗਰ ਨਹੀਂ, ਕਿਰਤ ਕਰਨ ਦਾ ਵੀ ਉਪਦੇਸ਼ ਦਿੱਤਾ ਸੀ।
ਵੀਰ ਜੀ, ਸਾਨੂੰ ਕਿਵੇਂ ਪਤਾ ਚੱਲੇਗਾ ਕਿ ਕਿਹੜੀ ਸਾਖੀ ਠੀਕ ਹੈ ਤੇ ਕਿਹੜੀ ਗਲਤ?
ਹਾਂ, ਨਾਲੇ ਅਸੀਂ ਹਰ ਸਾਖੀ ਬਾਰੇ ਤੁਹਾਡੇ ਕੋਲੋਂ ਥੋੜ੍ਹੀ ਪੁੱਛਾਂਗੇ, ਕੀ ਗੁਰਬਾਣੀ ਪੜ੍ਹ ਕੇ ਇਸ ਬਾਰੇ ਸਮਝ ਲੱਗ ਜਾਏਗੀ?
ਭੈਣ ਜੀ, ਸਾਨੂੰ ਆਪਣੇ ਆਪ ਨੂੰ ਗੁਰਬਾਣੀ ਨੂੰ ਕੇਵਲ ਪੜ੍ਹਨ ਤੱਕ ਸੀਮਤ ਨਹੀਂ ਰੱਖਣਾ ਚਾਹੀਦਾ, ਸਗੋਂ ਗੁਰਬਾਣੀ ਨੂੰ ਸਮਝ ਕੇ ਉਸ ਤੇ ਅਮਲ ਕਰਨਾ ਚਾਹੀਦਾ ਹੈ। ਗੁਰੂ ਗ੍ਰੰਥ ਸਾਹਿਬ ਜੀ ਵੀ ਫਰਮਾਨ ਕਰਦੇ ਨੇ, ਸਤਿਗੁਰ ਨੂੰ ਸਭ ਕੋ ਦੇਖਦਾ, ਜੇਤਾ ਜਗਤ ਸੰਸਾਰ, ਡਿਠੈ ਮੁਕਤ ਨਾ ਹੋਵਈ, ਜਿਚਰ ਸ਼ਬਦ ਨਾ ਕਰੇ ਵਿਚਾਰ। ਇਹੋ ਜਿਹਾ ਗਿਆਨ ਸਾਨੂੰ ਗੁਰਮਤਿ ਕਲਾਸਾਂ, ਗੁਰਮਤਿ ਕਲੱਬਾਂ, ਗੁਰਮਤਿ ਕੈਂਪਾਂ ਦੇ ਵਿੱਚ ਭਾਗ ਲੈ ਕੇ ਹੀ ਮਿਲ ਸਕਦਾ ਹੈ, ਜਿੱਥੇ ਗੁਰੂ ਦੇ ਗਿਆਨ ਦੀ ਵਿਚਾਰ ਬੱਚਿਆਂ ਨੂੰ, ਵੱਡਿਆਂ ਨੂੰ, ਸੰਗਤਾਂ ਨੂੰ ਬੜੇ ਪਿਆਰ ਦੇ ਨਾਲ ਸਮਝਾਈ ਜਾਂਦੀ ਹੈ।
ਠੀਕ ਹੈ ਵੀਰ ਜੀ, ਮੈਂ ਵੀ ਇਹਨਾਂ ਸੰਸਥਾਵਾਂ ਨਾਲ ਰਾਬਤਾ ਕਾਇਮ ਕਰਕੇ ਆਪ ਅਤੇ ਆਪਣੇ ਪਰਿਵਾਰ ਨੂੰ ਗੁਰਮਤਿ ਦਾ ਸਹੀ ਗਿਆਨ ਦਿਵਾਉਣ ਦਾ ਯਤਨ ਕਰਾਂਗੀ।
ਕੀ ਵੀਰ ਜੀ, ਇਸ ਦਾ ਮਤਲਬ ਜਿਹੜੇ ਸਾਰੇ ਰੱਖੜੀਆਂ ਬੰਨ੍ਹਦੇ ਜਾਂ ਬਣਾਉਂਦੇ ਹਨ, ਉਹ ਸਾਰੇ ਹੀ ਮਨਮਤੀ ਹਨ?
ਹਾਂ ਬੱਚੇ, ਮਨਮੱਤੀ ਨੇ, ਉਹ ਅਗਿਆਨੀ ਹਨ। ਜਿੰਨੀ ਦੇਰ ਅਸੀਂ ਕੋਈ ਕਾਰਜ ਬਿਨਾਂ ਅਕਲ ਦੇ, ਬਿਨਾਂ ਸੂਝ ਦੇ ਕਰਦੇ ਹਾਂ, ਤਾਂ ਅਗਿਆਨਤਾ ਕਹਿਲਾਉਂਦੀ ਹੈ। ਜੇਕਰ ਗਿਆਨ ਮਿਲਣ ਤੋਂ ਬਾਅਦ ਵੀ ਸਾਰਾ ਕੁਝ ਉਹੀ ਕਰੀ ਜਾਈਏ, ਤਾਂ ਉਹਨੂੰ ਮਨਮਤ ਆਖਿਆ ਜਾਂਦਾ।
ਹੁਣ ਮੈਂ ਸਮਝ ਗਈ ਵੀਰ ਜੀ, ਅੱਜ ਤੱਕ ਰੱਖੜੀ ਮੈਂ ਅਗਿਆਨਤਾ ਕਾਰਨ ਬੰਨ੍ਹਦੀ ਸੀ, ਪਰ ਇੰਨਾ ਕੁਝ ਜਾਣਨ ਦੇ ਬਾਵਜੂਦ ਵੀ ਜੇ ਮੈਂ ਰੱਖੜੀ ਬੰਨਾਂਗੀ ਤਾਂ ਮੈਂ ਮਨਮੁਖ ਕਹਿਲਾਵਾਂਗੀ। ਨਹੀਂ ਨਹੀਂ, ਮੈਂ ਮਨਮੁਖ ਨਹੀਂ ਬਣਨਾ। ਮੈਂ ਤਾਂ ਗੁਰੂ ਦੀ ਬੱਚੀ ਹਾਂ ਅਤੇ ਰੱਖੜੀ ਵਰਗੇ ਇਸਤਰੀ ਵਿਰੋਧੀ ਤਿਉਹਾਰ ਨੂੰ ਮੈਂ ਨਹੀਂ ਮਨਾਵਾਂਗੀ।
ਹਾਂਜੀ ਵੀਰ ਜੀ, ਹੁਣ ਮੈਨੂੰ ਵੀ ਸਮਝ ਆ ਗਈ ਹੈ। ਅੱਗੇ ਤੋਂ ਮੈਂ ਵੀ ਨਹੀਂ ਰੱਖੜੀ ਬਣਵਾਵਾਂਗਾ। ਇਹ ਫੜੋ ਮੰਮਾ ਆਪਣੀ ਰੱਖੜੀ ਰੁਖੜੀ, ਨਾਲੇ ਮੈਂ ਖੇਡਣ ਚੱਲਾਂ।
ਓਹੋ ਬੇਟੇ, ਗੱਲ ਤੇ ਸੁਣ।
ਮੈਂ ਨਹੀਂ, ਮੈਂ ਚੱਲਿਆ।
ਓ ਬੇਟੇ, ਸੁਣ ਤੇ ਸਹੀ। ਚਲੋ ਚੰਗਾ ਹੀ ਹੈ ਵੀਰ ਜੀ, ਤੁਹਾਡੇ ਆਉਣ ਦੇ ਨਾਲ ਸਾਨੂੰ ਸਾਰਿਆਂ ਨੂੰ ਸਮਝ ਲੱਗ ਗਈ ਕਿ ਰੱਖੜੀ ਦਾ ਸਾਡੇ ਸਿੱਖਾਂ ਦੇ ਨਾਲ ਦੂਰ ਦੂਰ ਦਾ ਵਾਸਤਾ ਵੀ ਨਹੀਂ ਹੈਗਾ। ਤੁਸੀਂ ਤੇ ਸਾਨੂੰ ਗਿਆਨ ਦਾ ਚਾਨਣ ਦਿੱਤਾ ਹੈ। ਤੁਹਾਡਾ ਬਹੁਤ ਬਹੁਤ ਧੰਨਵਾਦ।
ਇਹਦੇ ਵਿੱਚ ਮੇਰਾ ਧੰਨਵਾਦ ਕਰਨ ਵਾਲੀ ਕੋਈ ਗੱਲ ਨਹੀਂ ਭੈਣ ਜੀ। ਗੁਰਬਾਣੀ ਨੂੰ ਅਸੀਂ ਜਦੋਂ ਖੁਦ ਧਿਆਨ ਦੇ ਨਾਲ ਪੜ੍ਹ ਕੇ, ਵਿਚਾਰ ਕੇ, ਉਸ ਨੂੰ ਸਮਝ ਕੇ ਆਪਣੇ ਜੀਵਨ ਵਿੱਚ ਅਪਲਾਈ ਕਰਦੇ ਹਾਂ, ਤਾਂ ਪਤਾ ਲੱਗ ਜਾਂਦਾ ਹੈ ਕਿ ਅਸੀਂ ਕਿਹੜੇ ਕੰਮ ਕਰਨੇ ਆ, ਕਿਹੜੇ ਨਹੀਂ ਕਰਨੇ, ਕਿਹੜਾ ਕੰਮ ਗੁਰਮਤਿ ਹੈ, ਕਿਹੜਾ ਕਰਮ ਮਨਮਤ।
ਠੀਕ ਹੈ ਵੀਰ ਜੀ।
ਇਸ ਕਰਕੇ ਸਾਨੂੰ ਗੁਰੂ ਗ੍ਰੰਥ ਸਾਹਿਬ ਜੀ ਦਾ ਧੰਨਵਾਦ ਕਰਨਾ ਚਾਹੀਦਾ, ਜਿਹਦੇ ਤੋਂ ਇਹ ਬੇਫਜ਼ੂਲ ਦੇ ਕਰਮ ਕਾਂਡਾਂ ਤੋਂ, ਬੇਮਾਇਨੇ ਮਾਇਨੇ ਦੇ ਤਿਉਹਾਰਾਂ ਤੋਂ ਸਾਡਾ ਖਹਿੜਾ ਛੁੱਟਿਆ। ਇਸ ਕਰਕੇ ਸਾਨੂੰ ਗੁਰੂ ਸਾਹਿਬ ਜੀ ਦਾ ਧੰਨਵਾਦ ਕਰਨਾ ਚਾਹੀਦਾ।
ਸਿਮਰ, ਇਹ ਕੌਣ ਆ ਗਿਆ ਹੁਣ ਭਲਾ?
ਸਤਿ ਸ਼੍ਰੀ ਅਕਾਲ ਦੀਦੀ।
ਓ ਆ ਵੀਰੇ।
ਹੋਰ ਕੀ ਹਾਲ ਚਾਲ ਆ ਜੀ?
ਠੀਕ ਹੈ ਵੀਰੇ, ਆ ਜਾ, ਬਹਿ ਜਾ।
ਕੀ ਗੱਲ, ਤੁਸੀਂ ਅੱਜ ਰੱਖੜੀ ਬੰਨ੍ਹਣ ਨਹੀਂ ਆਏ? ਮੈਂ ਕਿਹਾ ਮੈਂ ਹੀ ਬੰਨ੍ਹਾ ਆਵਾਂ। ਲੱਗਦਾ ਜੀਜਾ ਜੀ ਫੇਰ ਤੇ ਨਹੀਂ ਤੁਹਾਡੇ ਨਾਲ ਲੜ ਪਏ?
ਸ਼ੁਭ ਸ਼ੁਭ ਬੋਲਿਆ ਕਰ। ਹੈਂ, ਤੂੰ ਲੜਾਈ ਕਰਵਾ ਕੇ ਖੁਸ਼ ਹੈਗਾ? ਮੇਰੀਆਂ ਤੇ ਅੱਜ ਅੱਖਾਂ ਖੁੱਲ੍ਹ ਗਈਆਂ।
ਹੈਂ, ਅੱਗੇ ਕਿਹੜਾ ਬੰਦ ਸੀ?
ਨਹੀਂ ਵੀਰੇ, ਅੱਜ ਤੇ ਮੇਰੇ ਗਿਆਨ ਵਾਲੀਆਂ ਅੱਖਾਂ ਖੁੱਲ੍ਹ ਗਈਆਂ ਨੇ ਤੇ ਮੈਨੂੰ ਸਮਝ ਆ ਗਈ ਏ ਕਿ ਗੁਰਬਾਣੀ ਨੂੰ ਸਮਝਣਾ ਕਿੰਨਾ ਜ਼ਰੂਰੀ ਏ।
ਚਲੋ ਛੱਡੋ ਇਹਨਾਂ ਗੱਲਾਂ ਨੂੰ, ਤੁਸੀਂ ਰੱਖੜੀ ਬੰਨ੍ਹੋ, ਇਹ ਗੱਲਾਂ ਮੈਂ ਫਿਰ ਕਦੀ ਆ ਕੇ ਸੁਣ ਲਾਂਗਾ।
ਮਾਮਾ ਜੀ, ਮੰਮਾ ਨੇ ਇਸ ਵਾਰ ਰੱਖੜੀ ਨਹੀਂ ਬੰਨ੍ਹਣੀ।
ਹੈਂ? ਦੀਦੀ, ਇਹ ਬੱਚੇ ਕੀ ਕਹਿ ਰਹੇ ਨੇ?
ਵੀਰੇ, ਠੀਕ ਹੀ ਤੇ ਕਹਿੰਦੇ ਪਏ ਨੇ। ਹੁਣ ਮੈਨੂੰ ਸਮਝ ਆ ਗਈ ਏ ਕਿ ਰੱਖੜੀ ਦਾ ਸਾਡੇ ਸਿੱਖ ਧਰਮ ਦੇ ਨਾਲ ਕੋਈ ਸਰੋਕਾਰ ਨਹੀਂ। ਅਸੀਂ ਤਾਂ ਇਹਨੂੰ ਐਵੇਂ ਹੀ ਸਦੀਆਂ ਤੋਂ ਮਨਾਈ ਜਾਂਦੇ ਹਾਂ। ਹੁਣ ਤੇ ਵੀਰ ਜੀ ਨੇ ਸਾਨੂੰ ਗੁਰਬਾਣੀ ਦੀ ਰੋਸ਼ਨੀ ਦੇ ਕੇ ਸਮਝਾ ਦਿੱਤਾ ਏ, ਇਸ ਤਿਉਹਾਰ ਦਾ ਸਾਡੇ ਨਾਲ ਕੋਈ ਸੰਬੰਧ ਨਹੀਂ ਤੇ ਅਸੀਂ ਸਾਰੇ ਪਰਿਵਾਰ ਨੇ ਵੀ ਇਹ ਨਿਸ਼ਚਾ ਕਰ ਲਿਆ ਹੈ ਕਿ ਅਸੀਂ ਅੱਜ ਤੋਂ ਬਾਅਦ ਕੋਈ ਵੀ ਐਸਾ ਤਿਉਹਾਰ ਨਹੀਂ ਮਨਾਵਾਂਗੇ ਜਿਸ ਦਾ ਗੁਰਮਤਿ ਦੇ ਨਾਲ ਕੋਈ ਸੰਬੰਧ ਨਾ ਹੋਵੇ।
ਮੰਮਾ, ਮੰਮਾ, ਇਹ ਦੇਖੋ ਮੈਂ ਕਿੰਨੀਆਂ ਰੱਖੜੀਆਂ ਇਕੱਠੀਆਂ ਕਰ ਲਿਆਇਆ।
ਹੈਂ? ਬੇਟੇ, ਇਹ ਕਿੱਥੋਂ ਚੱਕ ਲਿਆਇਆ ਵੇਂ? ਇੱਕ ਲਾ ਕੇ ਗਿਆ ਸੀ ਤੇ ਕਿੰਨੀਆਂ ਲੈ ਆਇਆ ਵੇਂ?
ਮੰਮਾ, ਮੈਂ ਆਪਣੇ ਦੋਸਤਾਂ ਨੂੰ ਵੀਰ ਜੀ ਦੀਆਂ ਕਹੀਆਂ ਗਈਆਂ ਸਾਰੀਆਂ ਗੱਲਾਂ ਉਹਨਾਂ ਨੂੰ ਦੱਸੀਆਂ, ਤਾਂ ਉਹਨਾਂ ਨੇ ਵੀ ਅੱਜ ਤੋਂ ਪ੍ਰਣ ਕਰ ਲਿਆ ਕਿ ਉਹ ਵੀ ਅੱਜ ਤੋਂ ਬਾਅਦ ਰੱਖੜੀ ਕਦੀ ਨਹੀਂ ਬੰਨ੍ਹਵਾਉਣਗੇ।
ਓਏ ਸ਼ਾਬਾਸ਼ ਮੇਰਾ ਬੇਟਾ, ਸ਼ਾਬਾਸ਼। ਇਹ ਹੋਈ ਨਾ ਗੱਲ। ਇਹ ਵੇਖੋ ਵੀਰ ਜੀ, ਤੁਸੀਂ ਤਾਂ ਸਾਡੇ ਛੋਟੇ ਜਿਹੇ ਬੱਚੇ ਨੂੰ ਹੀ ਪ੍ਰਚਾਰਕ ਬਣਾ ਦਿੱਤਾ ਏ। ਤੁਹਾਡਾ ਬਹੁਤ ਬਹੁਤ ਧੰਨਵਾਦ।
ਦੇਖਿਆ ਭੈਣ ਜੀ, ਜਿਵੇਂ ਇਸ ਬੱਚੇ ਨੇ ਗੁਰੂ ਦੀ ਗੱਲ ਸੁਣ ਕੇ ਆਪਣੇ ਹੋਰ ਭੈਣਾਂ ਭਰਾਵਾਂ ਨੂੰ ਜਾ ਕੇ ਦੱਸੀ ਹੈ, ਜੇ ਇਸੇ ਹੀ ਬੱਚੇ ਤਰ੍ਹਾਂ ਅਸੀਂ ਵੀ ਥੋੜ੍ਹੀ ਹਿੰਮਤ ਕਰੀਏ ਤੇ ਹਰ ਘਰ, ਹਰ ਘਰ ਘਰ ਦੇ ਵਿੱਚ ਇੱਦਾਂ ਦੇ ਪ੍ਰਚਾਰਕ ਪੈਦਾ ਹੋ ਸਕਦੇ ਨੇ।
ਚਲੋ ਠੀਕ ਹੈ ਦੀਦੀ, ਰੱਖੜੀ ਨਹੀਂ ਬੰਨ੍ਹਣੀ ਤਾਂ ਨਾ ਸਹੀ, ਮੂੰਹ ਤਾਂ ਮਿੱਠਾ ਕਰਾਓ।
ਹਾਂ ਹਾਂ ਵੀਰੇ, ਮੂੰਹ ਤੇ ਤੂੰ ਜੰਮ ਜੰਮ ਮਿੱਠਾ ਕਰ, ਕਿਉਂ ਨਹੀਂ। ਜਾ ਬੇਟੇ, ਮਠਿਆਈ ਲੈ ਕੇ ਆ, ਮਾਮੂ ਦਾ ਮੂੰਹ ਮਿੱਠਾ ਕਰਵਾਈਏ ਆਪਾਂ।
ਮੈਂ ਹੁਣੇ ਲੈ ਕੇ ਆਨਾ।
ਮੂੰਹ ਦੇ ਵਿੱਚ ਪਾਈਂ ਮਾਮੂ ਦੇ।
ਐ ਲੋ ਮਾਮਾ ਜੀ, ਐ ਲੋ।
ਆ ਮੇਰਾ ਪੁੱਤਰ, ਆ ਜਾ, ਬਹਿ ਜਾ ਮੇਰੇ ਕੋਲ।
ਹਾਂ ਹਾਂ ਵੀਰੇ, ਮੂੰਹ ਤੇ ਤੂੰ ਜਿੰਨੀ ਵਾਰੀ ਮਰਜ਼ੀ ਮਿੱਠਾ ਕਰ, ਰੋਜ਼-ਰੋਜ਼ ਮਿੱਠਾ ਕਰ, ਪਰ ਅਸੀਂ ਅੱਜ ਤੋਂ ਬਾਅਦ ਸਾਰਿਆਂ ਨੇ ਇਹ ਨਿਸ਼ਚਾ ਕਰ ਲਿਆ ਏ ਕਿ ਅਸੀਂ ਅੱਜ ਤੋਂ ਬਾਅਦ ਕਦੀ ਵੀ ਗੁਰਮਤਿ ਤੋਂ ਵਿਰੋਧੀ ਤਿਉਹਾਰ ਨਹੀਂ ਮਨਾਵਾਂਗੇ।